ਬਾਹੁਰੂ ਜੀ ਦਾ ਖਾਲਸਾ ਬਾਹੁਰੂ ਜੀ ਕੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਉਹਨਾਂ ਦੀ ਇੱਕ AI ਦੇ ਨਾਲ ਡੀਫੇਕ ਜਿਹੜੀ ਵੀਡੀਓ ਹੈ ਉਹ ਵਾਇਰਲ ਕੀਤੀ ਗਈ ਹੈ ਸੋਸ਼ਲ ਮੀਡੀਆ ਤੇ ਉਹਨੂੰ ਵਾਇਰਲ ਕਰਨ ਵਾਲਾ ਕੌਣ ਹੈ ਕੈਨੇਡਾ ਬੈਠਾ ਇੱਕ ਕਤਿਹੜ 55 ਗਮਨ ਸਮਰਾ ਉਹਨੇ ਵੀ ਕਿਹਾ ਕਹਿੰਦਾ 5 ਕਰੋੜ ਰੁਪਇਆ 1 ਮਿਲੀਅਨ ਡਾਲਰ ਦੇਵਾਂਗੇ ਜੇ ਕੋਈ ਇਹ ਸਾਬਤ ਕਰ ਦੇ ਵੀ ਇਹ ਵੀਡੀਓ ਫੇਕ ਹੈ ਉਹਨੇ ਗੱਲ ਕਹੀ ਪਹਿਲਾਂ ਤੂੰ ਉਹਨੂੰ ਜਵਾਬ ਦਿੰਨੇ ਆ ਵੀ ਤੂੰ ਕੈਨੇਡਾ ਬੈਠਾ ਇਹ ਹਰਕਤਾਂ ਕਰਦਾ ਹੈ ਤੂੰ 5 ਕਰੋੜ ਦੇਣ ਨੂੰ ਤਿਆਰ ਹੈ ਤੈਨੂੰ 6 ਕਰੋੜ ਦੇਵਾਂਗੇ ਤੂੰ ਇੰਡੀਆ ਆ ਜਾ ਟਿਕਟ ਲੈ ਕੇ ਸਾਬਤ ਕਰ ਦੇ ਵੀ ਇਹ ਵੀਡੀਓ ਅਸਲੀ ਹੈ ਹੁਣ ਗੱਲ ਧਿਆਨ ਦੇ ਨਾਲ ਸੁਣਿਓ ਖਾਸ ਕਰਕੇ ਜਿੰਨਾਂ ਦੇ ਥੱਲੋਂ ਤਸ਼ਰੀਫ ਕਹਿ ਦਿੰਦੇ ਆ ਚਲੋ ਸ਼ਬਦ ਗਲਤ ਨਾ ਬੋਲ ਗਏ ਕੁਰਸੀ ਕਿਸ ਕੀ ਹੋਈ ਹੈ ਇਹ ਉਹਨਾਂ ਦੀਆਂ ਚਾਲਾਂ ਨੇ ਦੂਜੀ ਗੱਲ ਜੇ ਇਹ ਵੀ ਮੰਨ ਲਈਏ ਵੀ ਉਹ ਵੀਡੀਓ ਅਸਲੀ ਹੈ ਤਾਂ ਕਿ ਉਦੋਂ ਪੰਜਾਬ ਦੇ ਜਿਹੜੇ ਹੁਣ ਮੁੱਖ ਮੰਤਰੀ ਨੇ ਭਵਨ ਸਿੰਘ ਮਾਨ ਉਦੋਂ ਮੁੱਖ ਮੰਤਰੀ ਸੀ ਜਾਂ ਉਦੋਂ ਐਮਪੀ ਸੀ ਇਹ ਸਾਨੂੰ ਧਿਆਨ ਦੇਣ ਦੀ ਲੋੜ ਹੈ ਦੂਜੀ ਗੱਲ ਮੇਰੇ ਕੋਲੇ ਪੰਜਾਬ ਉਹ ਸਿੰਗਰ ਨੇ ਜਿਹੜੇ ਬਹੁਤ ਵੱਡੇ ਨਾਮੀ ਸਿੰਗਰ ਨੇ ਜਿਹੜੇ ਕਹਿੰਦੇ ਸੀ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਉਹਨਾਂ ਦੀਆਂ ਵੀਡੀਓ ਭੇਜੀਆਂ ਹੋਈਆਂ ਲੋਕਾਂ ਦੀਆਂ ਨੰਬਰ ਦੋ ਅਰਡੇ ਕਾਂਗਰਸੀ ਬੁੜਕਦੇ ਨੇ ਇਹਨਾਂ ਦੇ ਲੀਡਰਾਂ ਦੀਆਂ ਇਹਨਾਂ ਦੀਆਂ ਔਰਤ ਲੀਡਰਾਂ ਦੀਆਂ ਵੀਡੀਓ ਜਿਹੜੇ ਅਕਾਲੀ ਬੁੜਕਦੇ ਨੇ ਉਹਨਾਂ ਦੀਆਂ ਵੀਡੀਓ ਇਹਨਾਂ ਦੀਆਂ ਉਹੋ ਬੀਬੀ ਦੀਆਂ ਵੀਡੀਓ ਪਈਆਂ ਜਿਹੜੀ ਬਹੁਤ ਵੱਡੇ ਪਰਿਵਾਰ ਨਾਲ ਤਾਲੁਕ ਰੱਖਦੀ ਐ ਸਭ ਨੂੰ ਪਤਾ ਪਰ ਸਾਡਾ ਉਹ ਕਰੈਕਟਰ ਨਹੀਂ ਹੈਗਾ ਵੀ ਅਸੀਂ ਇੱਕ ਪੰਜਾਬ ਦੇ ਜ਼ਿੰਮੇਵਾਰ ਬੰਦੇ ਹੋ ਕੇ ਇਹੋ ਜਿਹੀਆਂ ਹਰਕਤਾਂ ਕਰੀਏ ਇਦਾਂ ਅਸੀਂ ਨਹੀਂ ਕਰਨੀ ਥੋੜਾ ਸੁਣ ਲਿਓ ਜੀ ਜਿਨ੍ਹਾਂ ਨੂੰ ਇਹ ਚਾਹ ਐ ਨਾ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ ਦੇਖਣੀਆਂ ਨੇ ਅੱਛਾ ਨੰਬਰ 1 ਅਕਾਲੀ ਸੁਣਿਓ ਨੀਲੀਆਂ ਪੱਗਾਂ ਵਾਲਿਓ ਤੁਸੀਂ ਤਾਂ ਆਪਣੇ ਘਰੇ ਵੱਡੀ ਸਕਰੀਨ ਲਾਓ ਸੁਚਾ ਸਿੰਘ ਲੰਗਾਹ ਦੀ ਵੀਡੀਓ ਦੇਖੋ ਘਰੇ ਬੈਠ ਕੇ ਸਾਰੇ ਪਰਿਵਾਰ ਨੂੰ ਦਿਖਾਓ ਕਾਂਗਰਸੀ ਸੁਣ ਲਓ ਤੇ ਤੁਹਾਡੇ ਕੋਲੇ ਰੂਸ਼ਾ ਦੀਆਂ ਤੇ ਕੈਪਟਨ ਸਾਹਿਬ ਦੀਆਂ ਵਾਧੂ ਪਈਆਂ ਨੇ ਜੇ ਨਹੀਂ ਹੈਗੀਆਂ ਸਾਨੂੰ ਦੱਸ ਦਿਓ ਅਸੀਂ ਭੇਜ ਦਿਆਂਗੇ ਤੁਸੀਂ ਵੀ ਸਕਰੀਨ ਲਾ ਕੇ ਦੇਖਿਓ ਵੇ ਕਿਹੜੀ ਵਧੀਆ ਕਿਹੜੀ ਘੱਟੀ ਆ ਇਹ ਚੰਗੀ ਤਰ੍ਹਾਂ ਦੇਖ ਲਿਓ ਜੇ ਜਾਦਾ ਹੀ ਸ਼ਾਂਪਰੰਗ ਦਿਓ ਤਾਂ ਇੱਕ ਅੱਧੀ ਬਣਾ ਕੇ ਭੇਜ ਦਿੰਦੇ ਆ ਉਹ ਵੱਡੀ ਸਕਰੀਨ ਲਾ ਕੇ ਦੇਖ ਲਿਓ ਫਿਰ ਵਧੀਆ ਸਵਾਦ ਆਊਗਾ ਹੁਣ ਅਸਲ ਮੁੱਦੇ ਦੀ ਗੱਲ ਕਰਦੇ ਆ ਹੋਇਆ ਕੀ ਹੈ ਜਿਹੜਾ ਇੱਕ ਤੀੜ ਕੈਨੇਡਾ ਵਿੱਚ ਬੈਠਾ ਹੈ ਇਹ ਭਵੰਤਮਨ ਦੇ ਬਹੁਤ ਨੇੜੇ ਸੀ ਉਸ ਵਕਤ ਇਹ ਕਹਿ ਸਕਦੇ ਆ ਇਹ ਨੂੰ ਇਹ ਪੁੱਛੋ ਵੀ ਤੇਰਾ ਪਿਓ ਕਿਹੜਾ ਹੈ ਤੇਰੀ ਮਾਂ ਕਿਹੜੀ ਹੈ ਇਹ ਕਿਸੇ ਦਾ ਗੋਦ ਲਿਆ ਹੋਇਆ ਹੈ ਜਿਹੜਾ ਕੈਨੇਡਾ ਵਿੱਚ ਬੈਠਾ ਹੋਇਆ ਜੀ ਹਰਕਤਾਂ ਕਰਦਾ ਅੱਛਾ ਦੇਖੋ ਸਾਡੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿੰਨਾ ਨਿਘਾਰ ਆਇਆ ਕਿੰਦਾਂ ਦੇ ਅਖੌਤੀ ਲੀਡਰ ਨੇ ਉਦਾਹਰਨਾਂ ਪਤਾ ਕਿ ਦਿੰਦੇ ਕਹਿੰਦੇ ਭਵੰਤਮਾਨ ਨੇ ਜਦੋਂ ਆਪਣੀ ਫੇਕ ਵੀਡੀਓ AI ਦੇ ਨਾਲ ਉਹਦੋਂ ਤਾਂ ਪੁਲਿਸ ਨੇ ਕਦੇ ਕਾਰਵਾਈ ਕਰਦੀ ਲੋਕਾਊਟ ਜਾਰੀ ਕਰਤਾ ਪਰਚਾ ਦਰਜ ਕਰਤਾ ਐਫ ਆਈ ਆਰ ਕਰਦੀ ਜਦੋਂ ਦਰਬਾਰ ਸਾਹਿਬ ਦੀਆਂ AI ਨਾਲ ਫੇਕ ਵੀਡੀਓ ਬਣਾਈਆਂ ਉਦੋਂ ਕੋਈ ਕਾਰਵਾਈ ਕੀਤੀ ਨਹੀਂ ਇਹਨਾਂ ਹਰਾਮਖੋਰ ਅਕਾਲੀਆਂ ਤੋਂ ਪੁੱਛੋ ਵੀ ਤੁਹਾਡੀ ਸਰਕਾਰ ਵਿੱਚ ਬਿਆਦਵੀ ਹੋ ਗਈ ਸੀ ਤੁਸੀਂ ਕੀ ਕੀਤਾ ਉਸ ਵਕਤ ਤੁਸੀਂ ਕਾਰਵਾਈ ਕਰਤੀ ਸੀ ਸ਼ਤਰ ਤੁਹਾਡੇ ਜਿੰਨੇ ਪੈਣ ਓਨੇ ਥੋੜੇ ਹੁਣ ਅੱਗ ਕੀ ਲੱਗੀ ਹੋਈ ਐ ਆ ਗੇ ਲੱਗੀ ਐ ਵੀ ਹੁਣ ਮੁੱਖ ਮੰਤਰੀ ਵਾਲੀ ਜਿਹੜੀ ਕੁਰਸੀ ਐ ਸਿੱਧੇ ਮਿਲਣੀ ਨਹੀਂ ਕਰਦਾਰ ਕੁਸ਼ੀ ਕਿਦਾਂ ਡੈਮੇਜ ਕਰਨਾ ਐ ਕਿਦਾਂ ਅਖਸ ਖਰਾਬ ਕਰਨਾ ਐ ਬਸ ਆ ਪ੍ਰੋਬਲਮ ਹੈਗੀ ਐ ਮੈਂ ਤੁਹਾਨੂੰ ਸਿੱਧੀ ਜੀ ਗੱਲ ਕਹਿ ਦਿੰਨਾ ਨੇ ਧਿਆਨ ਦੇ ਨਾਲ ਸੁਣ ਲਿਓ ਜਿਹੜੇ ਵੀ ਬੰਦੇ ਇਦਾਂ ਦੀਆਂ ਵੀਡੀਓ ਵਾਇਰਲ ਕਰਦੇ ਨੇ ਉਹ ਅਸਲੀ ਹੋਵੇ ਉਹ ਨਕਲੀ ਹੋਵੇ ਪਹਿਲਾਂ ਉਹ ਦੱਸਣ ਵੀ ਤੁਹਾਡਾ ਕਿਰਦਾਰ ਪੰਜਾਬ ਲਈ ਕਿੱਦਾਂ ਦਾ ਲੋਕ ਸਮਝਣਗੇ ਕਿ ਇੱਕ ਪਰਿਵਾਰਕ ਬੰਦਾ ਇੱਕ ਜ਼ਿੰਮੇਵਾਰ ਲੀਡਰ ਕੋਈ ਇਦਾਂ ਦੀ ਵੀਡੀਓ ਅੱਗੇ ਵਾਇਰਲ ਕਰੇ ਸ਼ੇਅਰ ਕਰੇ ਉਹਨੂੰ ਅਸੀਂ ਲੀਡਰ ਕਵਾਂਗੇ ਉਹਨੂੰ ਕੀ ਕਵਾਂਗੇ ਅਸੀਂ ਕਤੀੜ ਕਵਾਂਗੇ ਭਲੇਖੇ ਵਿੱਚ ਨਾ ਰਹੇ ਉਹ ਕਿਤੇ ਜਿਹੜਾ ਵੀ ਅਕਾਲੀ ਚਾਹੁੰਦਾ ਹੈ ਕਾਂਗਰਸੀ ਚਾਹੁੰਦਾ ਹੈ ਜੇ ਕੋਈ ਬਹੁਤਾ ਵੱਡਾ ਸ਼ਿੰਗਰ ਚਾਹੁੰਦਾ ਹੋਵੇ ਵੀ ਸਾਡੇ ਕੋਈ ਵੀਡੀਓ ਨਹੀਂ AI ਦਾ ਜਵਾਨਾ ਤਾਂ ਬਹੁਤ ਥੋੜਾ ਸਮਾਂ ਹੋਇਆ ਇਹਨੂੰ ਇਹ ਬਹੁਤਾ ਪੁਰਾਣਾ ਸੁਪ ਸੁਪਟ ਵੀਰ ਨਹੀਂ ਹੈਗਾ ਮੇਰੇ ਕੋਲੇ ਦਸ ਸਾਲ ਪਹਿਲਾਂ ਦੀਆਂ ਵੀਡੀਓ ਲੋਕਾਂ ਦੀਆਂ ਦਿਖਾਈਆਂ ਹੋਈਆਂ ਨੇ ਕੈਨੇਡਾ ਦੇ ਵਿੱਚ ਦਿਖਾਈਆਂ ਨੇ ਜਿਹੜੇ ਕਹਿੰਦੇ ਜੀ ਆਹ ਦੇਖ ਲੋ ਅਕਾਲੀਆਂ ਦੀ ਲੀਡਰ ਹੈ ਬੀਬੀ ਦਿੱਲੀ ਦੇ ਵਿੱਚ ਬਣੀਆਂ ਨੇ ਆ ਕਾਂ ਰਹਿਦੇ ਲੀਡਰ ਨੇ ਜੀ ਆਹ ਫਲਾਣਾ ਸਿੰਘ ਰਹਿ ਜੀ ਵੱਡੇ ਵੱਡੇ ਸਿੰਘਰੋਂ ਨੇ ਪਈਆਂ ਨੇ ਵੀਡੀਓ ਕਿਤੇ ਭੁਲੇਖੇ ਵਿੱਚ ਨਾ ਰਹੋ ਦੂਜੀ ਗੱਲ ਜਿਹੜੇ ਬੰਦੇ ਚੀਕਾਂ ਮਾਰ ਲੱਗੇ ਨੇ ਉਹ ਇਹ ਦੱਸੋ ਵੀ ਭਗਵਾਨ ਤਮਾਨ ਕੋਈ ਬੰਦ ਦਾ ਠੇਕੇਦਾਰ ਆ ਤੁਹਾਡੇ ਮੰਨੂ ਕੋਈ ਕਾਲ ਦਾ ਦਾ ਜਹੇਦਾਰ ਹੈ ਉਹ ਤਾਂ ਕਮੇਟੀਆਂ ਦਾ ਬੰਦਾ ਸੀ ਲਗਜ਼ਰੀ ਲਾਈਫ ਜੀ ਰਿਆ ਸੀ ਆਪਣੀ ਤੇ ਇਦਾਂ ਦਾ ਉਸ ਇੰਡਸਟਰੀ ਵਿੱਚ ਸਭ ਕੁਝ ਚੱਲਦਾ ਹੈ ਕਿਹੜੇ ਐਕਟਰ ਦੀ ਗੱਲ ਕਰਨੀ ਹੈ ਤੁਸੀਂ ਕਿਹੜੇ ਐਕਟਰਸ ਦੀ ਗੱਲ ਕਰਨੀ ਹੈ ਕਿਹੜੇ ਕਲਾਕਾਰ ਦੀ ਗੱਲ ਕਰੀ ਦੱਸ ਦਿਓ ਤੁਸੀਂ ਸਭ ਕੁਝ ਹੁੰਦਾ ਹੈ ਇੱਥੇ ਦੁੱਲ ਤੋਂ ਤੱਕ ਕੋਈ ਨਹੀਂ ਹੁਣ ਅੱਗ ਕੀ ਲੱਗੀ ਹੈ ਬੀ ਕਿਦਣਾ ਬਦਨਾਮ ਕਰਕੇ ਮਜਬੂਰ ਕਰੀਏ ਲੋਕਾਂ ਨੂੰ ਉਹਦੇ ਖਿਲਾਫ ਭੜਕਾਈਏ ਵੀ ਕਿਦਾਂ ਦਾ ਮੁੱਖ ਮੰਤਰੀ ਹੈ ਜੋ ਮਰਜੀ ਕਰ ਲੋ ਤੁਹਾਡੇ ਨਾਲੋਂ ਅਕਾਲੀਓ ਕਾਂਗਰਸੀਓ ਹਜ਼ਾਰਾਂ ਗੁਣਾ ਚੰਗਾ ਹੈ ਤੁਹਾਡੇ ਨਾਲੋਂ ਹਜ਼ਾਰਾਂ ਗੁਣਾ ਚੰਗਾ ਹੈ ਔਰ ਇੱਕ ਮੇਰੀ ਗੱਲ ਸੁਣਦੇ ਹੋ ਧਿਆਨ ਦੇ ਨਾਲ ਜਿਹੜੀ ਮੈਂ ਗੱਲ ਕਹਿ ਦੇਣਾ ਜੋਚ ਪਗਾਰਨੇ ਛੱਡਦੇ ਇਹ ਸੁਖਵੀਰ ਬਾਦਮ ਲਈ 20 ਸਾਲ 25 ਸਾਲ ਕਹੀ ਗਿਆ ਮੈਂ ਕਹਿਤਾ ਕੱਲ ਵੀ ਕਿਹਾ ਸੀ ਅੱਜ ਵੀ ਕਹਣਾ ਵੀ 21 ਸਾਲ ਹੋਰ ਸੁਭਨੇ ਲਈ ਚਲੋ ਜਿੰਨੇ ਮਰਜੀ ਮੁੱਖ ਮੰਤਰੀ ਦੀ ਕੁਰਸੀ ਤੇ ਪਰ ਬੈਠਣ ਨਹੀਂ ਦਿਆਂਗੇ ਇਹ ਮੈਂ ਨਹੀਂ ਕਹਿੰਦਾ ਇਹ ਪੰਜਾਬ ਦੇ ਲੋਕ ਕਹਿੰਦੇ ਆ ਤੁਸੀਂ ਜੋ 74 75 ਸਾਲ ਦੇ ਵਿੱਚ ਪੰਜਾਬ ਦਾ ਬੇੜਾ ਘਰ ਕੀਤਾ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਕੀ ਨਹੀਂ ਕੀਤਾ ਦੱਸੋ ਅਕਾਲੀ ਦੱਸਣ ਕਾਂਗਰਸੀ ਦੱਸਣ ਦੱਸੋ ਤੁਸੀਂ ਕਿਹੜਾ ਗੰਦ ਹੈ ਜਿਹੜਾ ਤੁਸੀਂ ਪਾਇਆ ਨਹੀਂ ਉਹ ਕਹਿੰਦੇ ਇੱਕ ਚਲੋ ਗੱਲ ਕਰਨੀ ਨਹੀਂ ਚਾਹੀਦੀ ਪਰ ਕੀ ਕਰੀਏ ਜੀ ਹਕੀਕਤ ਹੈ ਕੋਈ ਬੰਦਾ ਕਹਿੰਦੇ ਅਮਰਤ ਭੰਗ ਕਰਕੇ ਦਵਾਰਾ ਪੰਜ ਪਿਆਰਿਆਂ ਕੋਲੇ ਚਲਾ ਗਿਆ ਭੁੱਲ ਬਖਸ਼ਾਉਣ ਵਾਸਤੇ ਇਹ ਗੱਲ ਅਕਾਲੀਆਂ ਬੋਲੀਆਂ ਤੇ ਠੁਕਦੀ ਹੈ ਜੀ ਇਹ ਐਵੇਂ ਨਹੀਂ ਕਹਿ ਰਹੇ ਅਸੀਂ ਪੰਜ ਬਿਆਰੇ ਕਹਿੰਦਾ ਜੀ ਦੱਸੋ ਕੀ ਗਲਤੀ ਕੀਤੀ ਹੈ ਉਹ ਕਹਿੰਦਾ ਜੀ ਬਸ ਬਖਸ਼ ਦਿਓ ਉਹ ਕਹਿੰਦੇ ਦੱਸ ਤਾਂ ਸਹੀ ਕੀ ਗਲਤੀ ਕੀਤੀ ਹੈ ਉਹ ਕਹਿੰਦਾ ਜੀ ਇਹ ਪੁੱਛੋ ਵੀ ਕੀਤਾ ਕੀ ਨਹੀਂ ਮੈਂ ਉਹ ਕਹਿੰਦਾ ਇੱਕ ਗਲਤੀ ਕਹਿੰਦਾ ਇਹ ਪੁੱਛੋ ਮੈਂ ਕੀਤਾ ਕੀ ਨਹੀਂ ਇਹ ਉਹ ਲੋਕ ਨੇ ਜਿਹੜੇ ਅੱਜ ਭਗਵੰਤ ਮਾਨ ਨੂੰ ਕਹਿੰਦੇ ਨੇ ਆ ਆ ਗਈ ਵੀਡੀਓ ਗਰਦਾਰ ਕੁਛੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਮਿਲਦੀ ਜਿੰਨਾ ਮਰਜ਼ੀ ਜੋੜ ਲਾ ਲੋ ਜਿਹੜਾ ਜਗਮਨ ਸਮਰਾ ਕੈਨੇਡਾ ਵਿੱਚ ਬੈਠਾ ਕਤੀੜ ਉਹਨੂੰ ਬੇਨਤੀ ਹੈ ਤੂੰ 5 ਕਰੋੜ ਦੀ ਗੱਲ ਕਰਦਾ ਤੈਨੂੰ 6 ਕਰੋੜ ਦੇਵਾਂਗੇ ਟਿਕਟ ਲੈ ਕੇ ਇੰਡੀਆ ਸਾਬਤ ਕਰ ਫਿਰ ਛਿੱਤਰ ਫਿਰਦਾ ਦੇਖੀ ਕਿੱਦਾਂ ਫਿਰਦਾ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਇਹ ਉਹ ਲੋਕ ਨੇ ਜਿਹੜੇ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖੋਣ ਨੂੰ ਫਿਰਦੇ ਨੇ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰ ਕੀਤਾ ਹੋਇਆ ਇਹ ਉਹ ਲੋਕ ਨੇ ਛੇਤੀ ਕਿਤੇ ਵਿਸ਼ਵਾਸ ਨਹੀਂ ਕਰ ਸਕਦੇ ਇਹਨਾਂ ਤੇ ਕਦੇ ਵੀ ਨਹੀਂ ਕਰ ਸਕਦੇ ਚਲੋ ਲਾਸਟ ਗੱਲ ਕਹਿ ਦਿੰਦਾ ਜਿਨ੍ਹਾਂ ਨੂੰ ਵੀ ਇਹ ਸ਼ੌਂਕ ਹੈ ਮਤਲਬ ਸਵਾਦ ਆਉਂਦਾ ਹੈ ਵੀਡੀਓ ਦੇਖਣ ਦਾ ਉਹ ਦੱਸ ਦਿਓ ਜੀ ਕਿਹੜੇ ਅਕਾਲੀ ਦੀ ਚਾਹੀਦੀ ਐ ਕਿਹੜੇ ਕਾਂਗਰਸੀ ਦੀ ਚਾਹੀਦੀ ਐ ਕਿਹੜੇ ਸਿੰਗਰ ਦੀ ਚਾਹੀਦੀ ਐ ਪਰ ਸਾਡਾ ਉਹ ਕਿਰਦਾਰ ਨਹੀਂ ਵੀ ਅਸੀਂ ਸੋਸ਼ਲ ਮੀਡੀਆ ਤੇ ਗੰਦ ਪਾਈਏ ਅਜੇ ਤੱਕ ਗੰਦ ਪਾਉਣ ਵਾਲਿਆਂ ਨੂੰ ਨੱਥ ਪਾਉਣੀ ਐ ਤੇ ਹੁਣ ਜਿਹੜੇ ਬੰਦੇ ਪੂਸ਼ ਨੂੰ ਅੱਗ ਲਾਈ ਫਿਰਦੇ ਨੇ ਉਹ ਕੌਣ ਕੌਣ ਨੇ ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਤੇ ਜਦੋਂ ਹੋਗੇ ਨਾ ਤਕਰੀਬਨ ਤਕਰੀਬਨ 2047 48 ਜਣ ਕੇ 21 ਸਾਲ ਬਾਅਦ ਵਿੱਚ ਪੁੱਛਾਂਗੇ ਆ ਵੀਡੀਓ ਡਾਊਨਲੋਡ ਕਰਕੇ ਦੇਖ ਲਵੀ ਜਿਹੜੇ ਅੱਗ ਲਾਉਣ ਵਾਲੇ ਸੀ ਜਿਹਨਾਂ ਦੀ ਪੋਸ਼ ਨੂੰ ਅੱਗ ਲੱਗੀ ਸੀ ਉਹ ਹੈਗੇ ਨੇ ਪੰਜਾਬ ਵਿੱਚ ਕੁਮਰ ਮੁਰਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ